ਇੱਕ ਵੱਡੀ ਗੱਲ ਤੁਹਾਨੂੰ ਕਹਿਣ ਜਾ ਰਿਹਾ, ਜਿਹੜਾ ਸਾਡਾ ਕੱਲ ਮੋਟਰਸਾਈਕਲ ਚੱਲੇਗਾ ਨਾ, ਉਸ ਮੋਟਰਸਾਈਕਲ ਦਾ ਐਸਾ ਸਿਸਟਮ ਕਰ ਦਿੱਤਾ ਵੀ ਜਿਹਨੇ ਨਹੀਂ ਨਾ ਵੋਟ ਪਾਣੀ, ਉਹਦੇ ਦਿਮਾਗ ਤੇ ਨੀਟੂ ਬਹਿ ਜਾਊਗਾ। ਆਪਾਂ ਧਰਮਾਂ ਦੇ ਨਾਮ ਤੇ ਵੋਟ ਨਹੀਂ ਮੰਗਦੇ, ਆਪਾਂ ਕੰਮ ਦੇ ਨਾਮ ਤੇ ਵੋਟ ਮੰਗਾਂਗੇ।
ਹੂੰ
ਅਸੀਂ ਐਤਕੀ ਇੱਕ ਸਾਲ ਮੈਨੂੰ ਦਿਓ, ਜੇ ਮੈਂ ਇਹੀ ਇੱਕ ਸਾਲ ਦੇ ਤੁਹਾਨੂੰ ਦਸ ਸਾਲ ਨਾ ਬਣਾ ਕੇ ਦੇਤੇ ਤੇ ਨੀਟੂ ਮੇਰਾ ਨਾਮ ਨਹੀਂ। ਮੈਂ ਵੱਧ ਤੋਂ ਦੋ ਦਿਨ ਪ੍ਰਚਾਰ ਕਰ ਲੈਣਾ, ਸਾਰੀਆਂ ਵੋਟਾਂ ਤਰਨ ਤਾਰਨ ਦੀਆਂ ਮੇਰੇ ਹੱਕ 'ਚ ਹੋਣਗੀਆਂ।
ਓ ਐਡੀ ਗੱਲ।
ਜਦ ਤੱਕ ਤੁਸੀਂ ਥਾਣਿਆਂ ਵਿੱਚ ਜਨਤਾ ਤੁਸੀਂ ਖੁਸ਼ ਨਹੀਂ ਕਰ ਸਕਦੇ ਨਾ, ਫਿਰ ਤੁਹਾਡੀ ਸਰਕਾਰਾਂ ਦਾ ਕੋਈ ਫਾਇਦਾ ਨਹੀਂ। ਤੁਸੀਂ ਇੱਕ ਦਿਖਾਵਾ ਕਰਦੇ ਹੋ, ਸਾਡਾ ਲੀਡਰ ਹੀ ਨਹੀਂ ਚੰਗਾ। ਤੇ ਜਿਹੜਾ ਤਰਨ ਤਾਰਨ ਉਹਦੇ ਵਿੱਚ ਬੰਦੇ ਨਹੀਂ ਵਸਦੇ, ਉੱਥੇ ਵੀ ਇਨਸਾਨ ਵਸਦੇ ਆ। ਇਹ ਲੀਡਰਾਂ ਨੂੰ ਸੋਚ ਕੇ ਸਮਝ ਕੇ ਗੱਲ ਕਰਨੀ ਚਾਹੀਦੀ। ਉੱਥੇ ਡਿਵੈਲਪਮੈਂਟ ਕਿਉਂ ਨਹੀਂ ਕੀਤੀ ਗਈ? ਉਹਦੇ ਸਮਝਦੇ ਆ ਕਿ ਜਿਵੇਂ ਪਾਕਿਸਤਾਨ ਹੈ, ਉਸ ਇਲਾਕੇ 'ਚ ਜੇ ਡਾਕਟਰ ਲੱਭਣਾ ਪੈਂਦਾ ਨਾ ਸਾਨੂੰ, ਪਿੰਡ ਦੋ ਤਿੰਨ ਪਿੰਡ ਛੱਡ ਕੇ ਜਾਣਾ ਪੈਂਦਾ।
ਦੂਰ ਜਾਣਾ ਪੈਂਦਾ, ਦੂਰ ਜਾਣਾ ਪੈਂਦਾ। ਅੱਛਾ, ਸਰਕਾਰ ਦੇ ਵੱਲੋਂ ਆਮ ਆਦਮੀ ਕਲੀਨਿਕ ਜਗ੍ਹਾ ਜਗ੍ਹਾ ਤੇ ਖੁੱਲੇ ਹੋਏ ਆ ਜੀ, ਉੱਥੇ ਵੀ ਖੁੱਲੇ ਹੋਣਗੇ, ਕਿਉਂ ਨਹੀਂ ਹੋਣਗੇ?
ਇਹ ਕਿਹੜੀ ਗੱਲ ਹੋਈ? ਤੁਸੀਂ ਕਦੀ ਦਵਾਈ ਲਿਆਂਦੀ ਉੱਥੋਂ?
ਜਾਂਦੇ ਹੀ ਬਹੁਤ ਲੋਕ ਜਾਂਦੇ ਨੇ।
ਨਹੀਂ, ਤੁਸੀਂ ਲਿਆਂਦੀ? ਜੇ ਤੁਸੀਂ ਇੱਕ ਵਾਰੀ ਬਣਾਉਂਦੇ ਹੋ ਨਾ, ਸਰਕਾਰ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਹੈ। ਅੱਜ ਜਿੰਨੇ ਵੀ ਪੂਰੇ ਵਰਲਡ ਦੇ ਮਿਨਿਸਟਰ ਮਿਨਿਸਟਰ ਸਾਰੇ ਨੇ ਭੱਜੇ ਫਿਰਨਾ ਵੀ ਯਾਰ ਇਹ ਕੀ ਕੀਤਾ ਇਹਨਾਂ, ਨੀਟੂ ਸ਼ਟਰਾਂ ਨੂੰ ਵੋਟ ਪਾਤੀ।
ਕਿੰਨੇ ਕੁ ਪਰਸੈਂਟ ਹੈਗੀ ਹੈ ਕਿ ਤੁਹਾਨੂੰ ਲੱਗਦਾ ਕਿ ਮੇਰੀ ਜਿੱਤ ਹੋ ਜਾਊਗੀ? ਤੁਹਾਨੂੰ ਕੀ ਲੱਗਦਾ?
ਇੱਕ ਲੱਖ ਤਿਹੱਤਰ ਹਜ਼ਾਰ ਵੋਟ ਆ ਟੋਟਲ, ਅੱਧੀ ਵੋਟ ਲੈ ਕੇ ਜਾਊਂਗਾ ਮੈਂ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਚੱਲ ਰਹੀਆਂ ਨੇ। ਜਿਹੜੀਆਂ ਵੀ ਚੋਣਾਂ ਆਉਂਦੀਆਂ ਨੇ, ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਪੂਰਾ ਪੂਰਾ ਜ਼ੋਰ ਲਾਇਆ ਜਾਂਦਾ, ਲੇਕਿਨ ਇਹਨਾਂ ਚੋਣਾਂ ਦੇ ਵਿੱਚ ਇੱਕ ਉਮੀਦਵਾਰ ਹੁੰਦਾ ਹੈ, ਉਹ ਚਾਹੇ ਜਿੱਤ ਹਾਸਲ ਇੰਨੀ ਨਹੀਂ ਹੁੰਦੀ ਲੇਕਿਨ ਫਿਰ ਵੀ ਚਰਚਾ ਵਿੱਚ ਰਹਿੰਦਾ ਹੈ, ਉਹ ਨਾਮ ਹੈ ਨੀਟੂ ਸ਼ਟਰਾਂ ਵਾਲਾ। ਸੋ ਨੀਟੂ ਸ਼ਟਰਾਂ ਵਾਲੇ ਸਮੇਂ ਸਾਡੇ ਨਾਲ ਨੇ। ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦਾ ਜਿਹੜਾ ਆਗਾਜ਼ ਹੋ ਗਿਆ, ਗਿਆਰਾਂ ਤਰੀਕ ਨੂੰ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ ਤੇ ਨੀਟੂ ਸ਼ਟਰਾਂ ਵਾਲਾ ਇਸ ਵਾਰ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਵੀ ਲੜ ਰਹੇ ਨੇ। ਬਾਰਾਂ ਤੋਂ ਤੇਰ੍ਹਵੀਂ ਵਾਰ ਜਿਹੜੀ ਹੋ ਗਈ ਨੇ ਇਹਨਾਂ ਦੀ ਕਿ ਇਸ ਬਾਰੇ ਚੋਣ ਲੜਨਗੇ। ਨੀਟੂ ਜੀ, ਕੀ ਹਾਲ ਨੇ ਤੁਹਾਡੇ ਜੀ?
ਦੇਖੋ ਜੀ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਜਿਹੜਾ ਵੀ ਧਰਮ ਹੈ।
ਜੀ ਜੀ ਜੀ
ਆਪਾਂ ਧਰਮਾਂ ਦੇ ਨਾਮ ਤੇ ਵੋਟ ਨਹੀਂ ਮੰਗਦੇ, ਆਪਾਂ ਕੰਮ ਦੇ ਨਾਮ ਤੇ ਵੋਟ ਮੰਗਾਂਗੇ।
ਹੂੰ
ਅਸੀਂ ਡਿਵੈਲਪਮੈਂਟ ਕਰਕੇ ਦੇਵਾਂਗੇ। ਜੇ ਤੁਹਾਨੂੰ ਨਾ ਪਸੰਦ ਆਵੇ ਸਾਡੀ ਗੱਲ ਤੇ ਫਿਰ ਤੁਸੀਂ ਬੇਸ਼ੱਕ ਵੋਟ ਨਾ ਪਾਈਓ।
ਤੁਸੀਂ ਕਹਿੰਦੇ ਹੋ ਕਿ ਕੰਮ ਦੇ ਨਾਮ ਤੇ ਅਸੀਂ ਵੋਟ ਮੰਗਾਂਗੇ, ਹੁਣ ਤੱਕ ਕਿਹੜੇ ਕਿਹੜੇ ਕੰਮ ਕਰ ਦਿੱਤੇ ਨੀਟੂ ਸ਼ਟਰਾਂ ਵਾਲੇ ਨੇ?
ਤਰਨ ਤਾਰਨ ਤੇ ਨਾ ਤਾਂ ਕੋਈ ਕੰਮ ਵਾ, ਨਾ ਕੋਈ ਕਾਰੋਬਾਰ ਆ। ਅੱਜ ਲੋਕੀ ਉੱਥੇ ਪਰੇਸ਼ਾਨ ਬੈਠੇ ਆ। ਮੈਂ ਕਹਿੰਦਾ ਤੁਸੀਂ ਪੰਥ ਨੂੰ, ਸਾਰੇ ਕਹਿੰਦੇ ਸੀ ਪੰਥ ਦੀ ਸੀਟ ਆ, ਪੰਥ ਦੀ ਸੀਟ ਆ, ਠੀਕ ਆ, ਪੰਥ ਦੀ ਸੀਟ ਹੈਗੀ ਆ। ਮੈਂ ਵੀ ਕਹਿੰਦਾ ਇੱਕ ਇੱਕ ਹਜ਼ਾਰ ਹਜ਼ਾਰ ਵਾਰੀ ਵੋਟਾਂ ਪਾਓ ਪੰਥ ਨੂੰ, ਪਰ ਇੱਕ ਸਾਲ ਵਾਸਤੇ ਨਾ ਪਾਓ, ਪੰਜ ਸਾਲਾਂ ਵਾਸਤੇ ਪਾਓ। ਐਤਕੀ ਇੱਕ ਸਾਲ ਮੈਨੂੰ ਦਿਓ, ਜੇ ਮੈਂ ਇਹੀ ਇੱਕ ਸਾਲ ਦੇ ਤੁਹਾਨੂੰ ਦਸ ਸਾਲ ਨਾ ਬਣਾ ਕੇ ਦੇਤੇ ਤੇ ਨੀਟੂ ਮੇਰਾ ਨਾਮ ਨਹੀਂ।
ਨਹੀਂ, ਇੱਕ ਸਾਲ ਦੇ ਦਸ ਸਾਲ ਕਿਵੇਂ, ਮਤਲਬ ਤੁਸੀਂ ਦਸ ਗੁਣਾ ਕਰ ਦਿਓਗੇ?
ਇਹ ਮੈਂ ਇਹ ਮੇਰੀ
ਤੁਸੀਂ ਕੰਮ ਦਸ ਗੁਣਾ ਕਰ ਦਿਓਗੇ? ਦੇਖੋ, ਇਹ ਨਾ ਭੜਕਾਉਣਾ ਨਹੀਂ ਅਸੀਂ ਲੋਕਾਂ ਨੂੰ, ਅਸੀਂ ਜੇ ਕੋਈ ਵੀਡੀਓ ਕਰ ਰਹੇ ਹਾਂ ਮਤਲਬ ਕਿ ਅਸੀਂ ਕੋਈ ਚੱਜ ਦੀ ਗੱਲ ਤੁਹਾਡੇ ਕੋਲ ਵੀ ਲੈ ਕੇ ਆਈਏ ਜੀ।
ਬਿਲਕੁਲ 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 ਜੀ, ਬਿਲਕੁਲ
ਤੁਸੀਂ ਕਹਿੰਦੇ ਹੋ ਕਿ ਦਸ ਸਾਲ ਮੈਂ ਕਿ ਦਸ ਗੁਣਾ ਕੋਈ ਕੰਮ ਕਰ ਦਿਓਗੇ। ਤੁਸੀਂ ਹੁਣ ਦੁਆਬੇ ਦੇ ਰਹਿਣ ਵਾਲੇ ਹੋ, ਤੁਸੀਂ ਦੁਆਬੇ ਰਹਿਣ ਵਾਲੇ ਹੋ, ਵੋਟਾਂ ਤੁਸੀਂ ਤਰਨਤਾਰਨ 'ਚ ਲੜ ਰਹੇ ਹੋ, ਲੋਕੀ ਤਾਂ ਉੱਥੇ ਦੇ ਵੀ ਕਹਿੰਦੇ ਹੋਣਗੇ ਕਿ ਇਹ ਬੰਦਾ ਸਾਡੇ ਇਲਾਕੇ ਦਾ ਨਹੀਂ ਹੈਗਾ ਇਹ ਤਾਂ।
ਜੀ, ਬੇਸ਼ੱਕ ਕਹਿੰਦੇ ਹੋਣੇ, ਪਰ ਮੇਰੇ ਮੈਂ ਜੇ ਕਿਸੇ ਦਾ ਫਾਇਦਾ ਨਾ ਕਰ ਸਕਿਆ, ਕਿਸੇ ਦਾ ਨੁਕਸਾਨ ਵੀ ਨਹੀਂ ਕਰੂੰਗਾ, ਇਹ ਮੈਂ ਗਰੰਟੀ ਹੈ।
ਜੇ ਤੁਸੀਂ ਇੱਕ ਵਾਰੀ ਬਣਾਉਂਦੇ ਹੋ ਨਾ, ਸਰਕਾਰ ਦੇ ਮੂੰਹ ਦੇ ਉੱਤੇ ਬਹੁਤ ਵੱਡੀ ਚਪੇੜ ਹੈ। ਅੱਜ ਜਿੰਨੇ ਵੀ ਪੂਰੇ ਵਰਲਡ ਦੇ ਮਿਨਿਸਟਰ ਮਿਨਿਸਟਰ ਸਾਰੇ ਨੇ ਭੱਜੇ ਫਿਰਨਾ ਵੀ ਯਾਰ ਇਹ ਕੀ ਕੀਤਾ ਇਹਨਾਂ, ਨੀਟੂ ਸ਼ਟਰਾਂ ਨੂੰ ਵੋਟ ਪਾਤੀ। ਇਹਨਾਂ ਦੇ ਹੋਸ਼, ਜੋਸ਼, ਪੈਸਾ ਧੇਲਾ, ਪਾਵਰਾਂ ਸਾਰਾ ਕੁਝ ਖਤਮ ਹੋ ਜਾਣਾ ਉਸ ਟਾਈਮ ਤੇ। ਉਸ ਟਾਈਮ ਤੇ ਇੱਕ ਆਮ ਬੰਦੇ ਦੀ ਇੱਕ ਸੁਣਵਾਈ ਹੋਵੇ। ਇੱਕ ਕਮਿਸ਼ਨਰ ਹੁੰਦਾ ਸੀਗਾ ਜਿਹਦਾ ਹਿੰਦੁਸਤਾਨ ਪੂਰੇ ਵਰਲਡ ਜ਼ਿਕਰ ਹੈ, ਉਹਦਾ ਨਾਮ ਜੇ ਲਵਾਂਗਾ ਤੁਸੀਂ ਵੀ ਜ਼ਿਕਰ ਕਰੋਗੇ ਉਹਨਾਂ ਦਾ, ਕੁੰਵਰ ਵਿਜੇ ਪ੍ਰਤਾਪ ਸਿੰਘ। ਇੱਦਾਂ ਦਾ ਇੱਕ ਅਫਸਰ ਸੀਗਾ ਕਿ ਮਜਾਲ ਆ ਕਿਸੇ ਇਲਾਕੇ 'ਚ ਕ੍ਰਾਈਮ ਹੋ ਜਾਏ, ਕਿਸੇ ਇਲਾਕੇ 'ਚ ਚੋਰੀ ਹੋ ਜਾਏ, ਕਿਸੇ ਇਲਾਕੇ 'ਚ ਗੁੰਡਾਗਰਦੀ ਹੋ ਜਾਏ। ਅੱਜ ਤੇ ਸ਼ਰੇਆਮ ਸਾਡੇ ਘਰ ਵਿੱਚ ਪਿਸਤੌਲਾਂ ਦਿਖਾਈ ਜਾ ਰਹੀਆਂ, ਪੁਲਿਸ ਸੁੱਤੀ ਪਈ ਆ, ਪੁਲਿਸ ਨੂੰ ਕੋਈ ਪਤਾ ਹੀ ਨਹੀਂਗਾ ਕਿ ਜੇ ਸਰ, ਮੈਂ ਕਹਿੰਦਾ ਕੋਈ ਵੀ ਸਰਕਾਰ ਹੋਵੇ, ਕਾਂਗਰਸ, ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਆਮ ਆਦਮੀ ਪਾਰਟੀ, ਕੋਈ ਵੀ, ਜਦ ਤੱਕ ਤੁਸੀਂ ਥਾਣਿਆਂ ਵਿੱਚ ਜਨਤਾ ਤੁਸੀਂ ਖੁਸ਼ ਨਹੀਂ ਕਰ ਸਕਦੇ ਨਾ, ਫਿਰ ਤੁਹਾਡੀ ਸਰਕਾਰਾਂ ਦਾ ਕੋਈ ਫਾਇਦਾ ਨਹੀਂਗਾ। ਤੁਸੀਂ ਇੱਕ ਦਿਖਾਵਾ ਕਰਦੇ ਹੋ, ਸਾਡਾ ਲੀਡਰ ਹੀ ਨਹੀਂ ਚੰਗਾ, ਸਾਡਾ ਕੋਈ ਲੀਡਰ ਨਹੀਂ ਚੰਗਾ।
ਤੁਸੀਂ ਕੋਈ ਕਿਹੜੇ ਲੀਡਰ ਦੀ ਗੱਲ ਕਿਸੇ ਵੱਲ ਨਿਸ਼ਾਨਾ ਕਰ ਰਹੇ ਹੋ ਤੁਸੀਂ? ਕਿ
ਨਹੀਂ, ਮੈਂ ਕਿਸੇ ਵੱਲ ਕਿਸੇ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ
ਤੁਸੀਂ ਕਹਿੰਦੇ ਹੋ ਕਿ ਸਾਡਾ ਲੀਡਰ ਨਹੀਂ ਚੰਗਾ ਤੇ ਸਾਡੀਆਂ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਕਿਹੜੇ ਲੀਡਰ? ਜਾਂ ਤਾਂ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹੋ ਤੁਸੀਂ?
ਦੇਖੋ, ਚਾਹੇ ਕੋਈ ਵੀ ਆ, ਥਾਣੇ ਵਿੱਚ ਜਦੋਂ ਕੋਈ ਬੰਦਾ ਕਿਸੇ ਨੂੰ ਪਿਸਤੌਲ ਨਾਲ ਦਿਖਾ ਰਿਹਾ, ਕਿਤੇ ਲੁੱਟ ਹੋ ਰਹੀ ਹੈ, ਕਿਸੇ ਕੁਛ ਹੋ ਰਿਹਾ, ਕਿਤੇ ਯਾਰ ਰੋਜ਼ ਹੀ ਗੁੰਡਾਗਰਦੀ ਚੱਲੂਗੀ ਯਾਰ, ਕਮਾਲ ਆ ਯਾਰ। ਜਿਹੜਾ ਸਾਡੇ ਵਰਗਾ ਬੰਦਾ ਉਹ ਸੱਚ ਕਹਿਣ ਡਿਆ, ਸੱਚ ਕਹਿਣ ਡਿਆ। ਜੇ ਗੱਲ ਕਰੀਏ ਸੰਵਿਧਾਨ ਦੀ, ਸੰਵਿਧਾਨ ਦੇ ਵਿੱਚ ਕਈ ਫੋਟੋਆਂ ਲਾਈਆਂ, ਸਾਡੇ ਆਦਰ ਸਤਿਕਾਰ ਦੀ ਫੋਟੋ ਨਹੀਂ ਕਿਸੇ ਦੀ ਲੱਗੀ, ਸਾਡੇ ਸਮਾਜ ਦੀ ਫੋਟੋਆਂ ਨਹੀਂ ਲਾਈਆਂ ਇਹਨਾਂ ਨੇ। ਉਹ ਵੀ ਮੇਰੇ ਕੋਲ ਰਿਕਾਰਡ ਆਇਆ ਜੀ। ਲੋਕੀ ਕਹਿੰਦੇ ਕਾਫੀ ਗੱਲਾਂ, ਪਰ ਉਹਨੂੰ ਦੱਸੀਏ ਕਿਹਨੂੰ? ਜਿਹਨੂੰ ਦੱਸਾਂਗੇ ਉਹਨੇ ਕਹਿਣਾ ਧਰਮ ਦੇ ਨਾਂ ਤੇ ਲੜਦਾ।
ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਤਰਨਤਾਰਨ 'ਚ, ਚਲੋ ਠੀਕ ਹੈ, ਤੁਸੀਂ ਕਹਿੰਦੇ ਕਿ ਤਰਨਤਾਰਨ ਦੀ ਜ਼ਿਮਨੀ ਚੋਣਾਂ, ਮੰਨ ਲਓ ਕਿ ਜਿੱਤ ਹੋ ਜਾਂਦੀ ਏ, ਹੁਣ ਅੱਗੇ ਤੁਸੀਂ ਸਰਕਾਰ ਸਰਕਾਰ ਤਾਂ ਤੁਹਾਡੀ ਨਹੀਂ ਬਣਨੀ ਜੀ, ਕਿਉਂਕਿ ਸਰਕਾਰ ਤਾਂ ਹੈਗੀ ਉੱਥੇ ਆਮ ਆਦਮੀ ਪਾਰਟੀ, ਸੂਬਾ ਸਰਕਾਰ ਬਣੀ ਹੋਈ ਆ। ਕਿਵੇਂ ਕੰਮ ਕਰਵਾਓਗੇ ਉਹਨਾਂ ਦੇ ਕੋਲੋਂ ਜੀ? ਵੱਖਪਾਤ ਤੁਹਾਨੂੰ ਲੱਗਦਾ ਨਹੀਂ ਕਿ ਹੋਊਗਾ ਤੁਹਾਡੇ ਨਾਲ ਜੇ ਜਿੱਤ ਜਾਂਦੇ ਹੋ ਤੁਸੀਂ? ਜੇ ਮੰਨ ਲਓ ਜਿੱਤ ਗਏ, ਕਿਵੇਂ ਕੰਮ ਕਰੋਗੇ? ਨੀਟੂ ਸ਼ਟਰ ਵਾਲਾ ਤੁਹਾਡੀ ਪਾਰਟੀ ਕਿਵੇਂ ਕੰਮ ਕਰੂਗੀ?
ਮੈਂ ਲਿਹਾਜ਼ ਨਹੀਂ ਕਰਨਾ, ਕੋਈ ਮੇਰੇ ਮਾਮੇ ਦਾ ਮੁੰਡਾ ਨਹੀਂ ਹੈਗਾ, ਨਾ ਮੇਰੇ ਕੋਈ ਚਾਚੇ ਦਾ ਮੁੰਡਾ।
ਹੂੰ
ਮੈਂ ਵੀ ਇੱਕ ਆਮ ਜਨਤਾ ਤੋਂ ਉੱਠਿਆ, ਆਮ ਜਨਤਾ ਦਾ ਕੰਮ ਕਰੋ। ਜੇ ਆਮ ਜਨਤਾ ਦੀ ਸੁਣਵਾਈ ਨਹੀਂ ਤੇ ਸੁਣਵਾਈ ਕਿਹਦੀ ਹੋਊਗੀ? ਇੰਨਾ ਕੁਛ, ਕਿੰਨੇ ਲੀਡਰ ਬਦਲੇ, ਕਿੰਨੇ ਆਏ, ਡਿਵੈਲਪਮੈਂਟ ਕਿੱਥੇ ਗਈ ਹੈ? ਕਿੱਥੇ ਕਾਰੋਬਾਰ ਗਿਆ? ਕੋਈ ਚੱਲਿਆ, ਕੋਈ ਸਿਸਟਮ ਹੋਇਆ? ਅੱਜ ਦੇ ਉੱਥੋਂ ਦੇ ਬੰਦੇ ਬਾਹਰ ਭੱਜਦੇ ਕੰਮ ਕਰਨ ਨੂੰ, ਕਿਉਂ ਭੱਜਦੇ ਪਏ? ਜੇ ਆਪਾਂ ਕਰੀਏ ਲੁਧਿਆਣਾ, ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ, ਇਹ ਚਾਰ ਸ਼ਹਿਰ ਅੱਗੇ ਆ, ਤੇ ਜਿਹੜਾ ਤਰਨ ਤਾਰਨ ਉਹਦੇ ਵਿੱਚ ਬੰਦੇ ਨਹੀਂ ਵਸਦੇ? ਉੱਥੇ ਵੀ ਇਨਸਾਨ ਵਸਦੇ ਆ। ਇਹ ਲੀਡਰਾਂ ਨੂੰ ਸੋਚ ਕੇ ਸਮਝ ਕੇ ਗੱਲ ਕਰਨੀ ਚਾਹੀਦੀ। ਉੱਥੇ ਡਿਵੈਲਪਮੈਂਟ ਕਿਉਂ ਨਹੀਂ ਕੀਤੀ ਗਈ? ਉਹਦੇ ਸਮਝਦਾ ਕਿ ਜਿਵੇਂ ਪਾਕਿਸਤਾਨ ਹੈ, ਉਹ ਸਾਡਾ ਪੰਜਾਬ ਆ, ਸਾਡੇ ਉੱਥੇ ਤਾਂ ਕੰਮ ਦੋ ਬੰਦਿਆਂ ਨੂੰ ਵਿਚਾਰਿਆਂ ਨੂੰ, ਉੱਥੇ ਤਾਂ ਵਿਚਾਰੇ ਬੇਰੋਜ਼ਗਾਰ ਤੁਰੇ ਫਿਰਦੇ।
ਤੁਹਾਨੂੰ ਲੱਗਦਾ ਉੱਥੇ ਕੰਮ ਨਹੀਂ, ਘੱਟ ਕੰਮ?
ਭਾਜੀ ਕੰਮ ਹੁੰਦਾ ਤੇ ਲੋਕੀ ਇੱਦਾਂ ਇਲਾਕਾ ਨਾ ਵਿਛੜਿਆ ਹੁੰਦਾ, ਉਸ ਇਲਾਕੇ ਤੇ ਡਿਵੈਲਪਮੈਂਟ ਹੋ ਜਾਂਦੀ ਉਸ ਇਲਾਕੇ ਦੇ। ਹੁਣ ਇੱਥੇ ਦੇਖੋ ਆਪਾਂ ਆਏ ਆ, ਕਿੰਨਾ ਚਹਿਲ ਪਹਿਲ ਆ, ਠੀਕ ਆ। ਉਸ ਇਲਾਕੇ 'ਚ ਜੇ ਡਾਕਟਰ ਲੱਭਣਾ ਪੈਂਦਾ ਨਾ ਸਾਨੂੰ, ਪਿੰਡ ਦੋ ਤਿੰਨ ਪਿੰਡ ਛੱਡ ਕੇ ਜਾਣਾ ਪੈਂਦਾ।
ਦੂਰ ਜਾਣਾ ਪੈਂਦਾ, ਦੂਰ ਜਾਣਾ ਪੈਂਦਾ। ਅੱਛਾ,
ਇਹ ਕਿਹੜੀ ਗੱਲ ਹੋਈ ਯਾਰ? ਉਹ ਸਾਡਾ ਪੰਜਾਬ ਆ, ਪੰਜਾਬ ਦੇ ਵਿੱਚ ਤੁਸੀਂ ਸਹੂਲਤਾਂ ਨਹੀਂ ਦੇ ਸਕਦੀ ਸਰਕਾਰ ਤੇ ਕਿੱਥੇ ਦੇਗੀ?
ਸਰਕਾਰ ਦੇ ਵੱਲੋਂ ਆਮ ਆਦਮੀ ਕਲੀਨਿਕ ਜਗ੍ਹਾ ਜਗ੍ਹਾ ਤੇ ਖੁੱਲੇ ਹੋਏ ਜੀ, ਉੱਥੇ ਵੀ ਖੁੱਲੇ ਹੋਣਗੇ, ਕਿਉਂ ਨਹੀਂ ਹੋਣਗੇ?
ਤੁਸੀਂ ਕਦੀ ਦਵਾਈ ਲਿਆਂਦੀ ਉੱਥੋਂ?
ਜਾਂਦੇ ਹੀ ਬਹੁਤ ਲੋਕ ਜਾਂਦੇ ਨੇ।
ਨਹੀਂ, ਤੁਸੀਂ ਲਿਆਂਦੀ? ਜੇ ਤੁਸੀਂ ਮੈਂ ਤੁਹਾਡੀ ਗੱਲ ਕੀਤੀ, ਮੈਂ ਤੇ ਨਹੀਂ ਕਿਹਾ ਕਦੀ।
ਜਦੋਂ ਮੈਨੂੰ ਕਦੇ ਜ਼ਰੂਰਤ ਪਏਗੀ, ਪਰਮਾਤਮਾ ਕਰੇ ਜ਼ਰੂਰਤ ਪਵੇ ਨਾ ਕਿਸੇ ਨੂੰ ਉੱਥੇ ਜਾਣ ਦੀ ਜੀ।
ਮੈਂ ਤੇ ਮੋਦੀ ਖਾਨੇ 'ਚ ਨਹੀਂ ਗਿਆ। ਮੈਂ ਵੀ ਇਹੀ ਗੱਲ ਕਹਿਣਾ ਵਾ। ਪਹਿਲੀ ਗੱਲ ਸੁਣੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀਗਾ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਮੈਂ ਉਹਦੇ ਖਿਲਾਫ ਇਲੈਕਸ਼ਨ ਲੜੇ ਸੀਗੇ, ਮੈਂ ਤੈਨੂੰ ਪ੍ਰਧਾਨ ਮੰਤਰੀ ਨਹੀਂ ਮੰਨਦਾ।
ਤੁਸੀਂ ਵਾਰਾਣਸੀ ਗਏ ਸੀ ਵੋਟਾਂ ਲੜਨ ਜਦੋਂ
ਵੋਟਾਂ ਦੇ ਸਾਹਮਣੇ ਲੜੀਆਂ, ਕਿਉਂਕਿ ਜਿਹੜਾ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਨਹੀਂ ਚੱਲ ਸਕਦਾ। ਬਾਬਾ ਸਾਹਿਬ ਨੇ ਕਿਹਾ ਸੀਗਾ ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਆਪਾਂ ਪੜ੍ਹੇ ਲਿਖੇ ਨਹੀਂ ਹੈ ਪਰ ਸੰਘਰਸ਼ ਕਰ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ, ਉਹ ਸੰਘਰਸ਼। ਔਰ ਮੈਂ ਇੱਕ ਵੱਡੀ ਗੱਲ ਤੁਹਾਨੂੰ ਕਹਿਣ ਜਾ ਰਿਹਾ, ਜਿਹੜਾ ਸਾਡਾ ਕੱਲ੍ਹ ਮੋਟਰਸਾਈਕਲ ਚੱਲੇਗਾ ਨਾ ਤਰਨ ਤਾਰਨ ਦੇ ਵਿੱਚ, ਸ਼ਹਿਰ ਦੇ ਵਿੱਚ ਸਾਡਾ ਮੋਟਰਸਾਈਕਲ ਜਿਹੜਾ ਬਣ ਗਿਆ ਵਾ, ਉਹ ਧੂਮ ਮੋਟਰਸਾਈਕਲ ਆ, ਇੱਕਦਮ ਉਹ ਗਜਬ ਆ। ਜਿਹੜਾ ਬੰਦਾ ਮੋਟਰਸਾਈਕਲ ਦੇਖੇਗਾ ਮੇਰੇ ਨਾਲ ਫੋਟੋਆਂ ਘੱਟ ਖਿਚਾਏਗਾ, ਮੋਟਰਸਾਈਕਲ ਨਾਲ ਜ਼ਿਆਦਾ ਖਿਚਾਏਗਾ। ਉਸ ਮੋਟਰਸਾਈਕਲ ਦਾ ਐਸਾ ਸਿਸਟਮ ਕਰ ਦਿੱਤਾ ਵੀ ਜਿਹਨੇ ਨਹੀਂ ਨਾ ਵੋਟ ਪਾਣੀ ਉਹਦੇ ਦਿਮਾਗ ਤੇ ਨੀਟੂ ਬਹਿ ਜਾਊਗਾ। ਇਹ ਮੈਂ ਤੁਹਾਨੂੰ ਲਿਖ ਕੇ ਦੇਣਾ, ਉਹ ਮੋਟਰਸਾਈਕਲ ਦੇ ਵਿੱਚ ਇੱਦਾਂ ਦੀ ਖਾਸੀਅਤ ਪਾਤੀ ਆ ਵੀ ਜਿਹੜਾ ਬੰਦਾ ਦੇਖੇਗਾ ਨਾ ਮੋਟਰਸਾਈਕਲ ਨੂੰ, ਮੇਰਾ ਖਿਆਲ ਉਹ ਕੈਮਰਾ ਲੈ ਕੇ ਸਾਡੇ ਪਿੱਛੇ ਆਪਣਾ ਆਈਫੋਨ ਚੱਕ ਕੇ ਪਿੱਛੇ ਦੌੜੇਗਾ ਵੀ ਯਾਰ ਮੈਂ ਵੀ ਇੱਕ ਵਾਰੀ ਇਹਦੀ ਵੀਡੀਓ ਫੋਟੋ ਖਿੱਚਣੀ ਹੈ ਮੋਟਰਸਾਈਕਲ ਦੀ।
ਮੋਟਰਸਾਈਕਲ ਦੀ।
ਇਹਨਾਂ ਨੇ ਕੀ ਦਿਖਾਉਣਾ, ਇਹਨਾਂ ਨੇ ਕੀ ਦਿਖਾਉਣਾ?
ਨਹੀਂ ਹੁਣ ਚੋਣ ਚੋਣ
ਕੁਛ ਨਹੀਂ ਦਿਖਾਉਣਾ ਇਹਨਾਂ ਨੇ। ਜੋ ਅਸੀਂ ਦਿਖਾਵਾਂਗੇ ਨਾ ਉਹ ਸ਼ੀਸ਼ਾ ਆਊਗਾ। ਇਹਨਾਂ ਦੇ ਲੈ ਕੇ ਕੁਰਸੀਆਂ ਬਹਿ ਜਾਣਾ ਵਾ, ਪਰ ਅਸੀਂ ਬਹਾਵਾਂਗੇ ਨਹੀਂ, ਅਸੀਂ ਦਿਖਾਵਾਂਗੇ ਕਿ ਆਹ ਦੇਖੋ, ਅੱਗੇ ਦੇਖੋ, ਹਾਏ ਆਹ ਤਾਂ ਕੁਛ ਵੀ ਨਹੀਂ ਗਾ। ਮੈਂ ਆਹ ਜਿਹੜੇ ਚਾਰ ਪੰਜ ਦਿਨ ਆ, ਚਾਰ ਮੈਂ ਵੱਧ ਤੋਂ ਦੋ ਦਿਨ ਪ੍ਰਚਾਰ ਕਰ ਲੈਣਾ, ਸਾਰੀਆਂ ਵੋਟਾਂ ਤਰਨ ਤਾਰਨ ਦੀਆਂ ਮੇਰੇ ਹੱਕ 'ਚ ਹੋਣਗੀਆਂ।
ਓ ਐਡੀ ਗੱਲ,
ਐਡੀ ਗੱਲ ਆ। ਕੱਲ੍ਹ ਕੱਲ੍ਹ ਦਾ ਦਿਨ ਮੇਰਾ ਮੈਂ ਜਾਣਾ ਤੇ ਕੱਲ੍ਹ ਹੀ ਤੁਹਾਨੂੰ ਰਿਜ਼ਲਟ ਮਿਲ ਜਾਣਾ ਗਿਆਰਾਂ ਤਰੀਕ ਦੀਆਂ ਜੀ।
ਵੋਟਾਂ ਕਰੋ ਜੀ ਤਰਨਤਾਰਨ ਗਿਆਰਾਂ ਤਰੀਕ ਦੀਆਂ ਵੋਟਾਂ। ਤੇ ਉਹ ਤੋਂ ਪਹਿਲਾਂ ਜਿਹੜਾ ਤੁਸੀਂ ਇੱਕ ਦੋ ਦਿਨ, ਇੱਕ ਡੇਢ ਦਿਨ ਉਹ ਵੀ ਹੁੰਦਾ ਜਦੋਂ ਪ੍ਰਚਾਰ ਨਹੀਂ ਕਰਨਾ ਤੁਸੀਂ, ਉਹ ਤੋਂ ਪਹਿਲਾਂ ਤੁਸੀਂ ਕਹਿੰਦੇ ਕਿ ਦੋ ਤਿੰਨ ਦਿਨ ਜਾਵਾਂਗੇ ਤਾਂ ਮੇਰਾ ਓਕੇ ਹੋ ਜਾਣਾ।
ਮੈਂ ਕਿਹਾ ਮੈਂ ਦੋ ਦਿਨ ਵੀ ਕਰ ਲੈਣਾ, ਮੇਰਾ ਇਹਨਾਂ ਦਾ ਸਾਲ ਤੇ ਮੇਰਾ ਦੋ ਦਿਨ, ਬਸ ਇੰਨਾ ਹੀ ਬਹੁਤ ਆ ਤੁਹਾਨੂੰ।
ਲੱਗਦਾ ਹੈ ਕਿ ਕਿੰਨੀ ਕੁ ਤੁਹਾਨੂੰ ਲੱਗਦਾ ਕਿ ਤਰਨਤਾਰਨ ਵਿੱਚ ਕਿੰਨੇ ਕੁ ਪਰਸੈਂਟ ਹੈਗੀ ਹੈ ਕਿ ਤੁਹਾਨੂੰ ਲੱਗਦਾ ਕਿ ਮੇਰੀ ਜਿੱਤ ਹੋ ਜਾਊਗੀ? ਤੁਹਾਨੂੰ ਕੀ ਲੱਗਦਾ?
ਇੱਕ ਲੱਖ ਤਿਹੱਤਰ ਹਜ਼ਾਰ ਵੋਟ ਆ ਟੋਟਲ, ਅੱਧੀ ਵੋਟ ਲੈ ਕੇ ਜਾਊਂਗਾ ਮੈਂ।
ਅੱਧੀ ਵੋਟ ਲੈ ਕੇ ਜਾਓ।
ਹਾਂ ਕੱਲ੍ਹ ਦੇ ਦਿਨ, ਕੱਲ੍ਹ ਇੱਕੋ ਦਿਨ ਤੇ ਮੈਂ ਪ੍ਰਚਾਰ।
ਬਹੁਤ ਵੱਡੀਆਂ ਵੱਡੀਆਂ ਸਿਆਸੀ ਪਾਰਟੀਆਂ ਨੇ ਉੱਥੇ, ਪੰਥਕ ਪੰਥਕ ਪਾਰਟੀਆਂ ਵੀ ਨੇ ਬੜੀਆਂ।
ਭਾਜੀ ਛੱਡੋ ਤੁਸੀਂ ਕੱਲ੍ਹ ਦਾ, ਮੈਂ ਮੈਂ ਨਹੀਂ ਜਾਊਂਗਾ। ਮੇਰਾ ਮੋਟਰਸਾਈਕਲ ਚੱਲ ਗਿਆ ਨਾ ਉੱਥੇ, ਜਿਹੜਾ ਮੇਰਾ ਸਟਿੱਕਰ ਲੱਗਾ ਨਾ ਮੋਟਰਸਾਈਕਲ ਦੇ ਉੱਤੇ, ਜੇ ਉਹ ਚੱਲ ਗਿਆ ਨਾ ਤੇ ਲੋਕਾਂ ਨੇ ਕਹਿਣਾ ਯਾਰ ਇਹ ਕਿੱਥੋਂ ਕਿੱਦਾਂ ਬਣਿਆ ਮੋਟਰਸਾਈਕਲ।
ਹੂੰ ਨੀਟੂ ਸ਼ਟਰ ਵਾਲਾ ਕਹਿੰਦੇ ਕਿ ਮੈਂ ਭਾਵੇਂ ਜਾਵਾਂ ਜਾਵਾਂ, ਮੇਰਾ ਸਟੀਕਰ ਹੀ ਚੱਲ ਗਿਆ ਤੇ ਸ਼ਾਇਦ ਅੱਧੀਆਂ ਵੋਟਾਂ ਮੇਰੇ ਕੋਲ ਆ ਜਾਣਗੀਆਂ, ਟੱਪ ਜਾਓਗੇ ਤੁਸੀਂ।
ਆ ਜਾਣਗੇ ਜੀ, ਬਿਲਕੁਲ ਜੀ।
ਇਹ ਤੁਸੀਂ ਕਿਵੇਂ ਦਾਅਵੇ ਨਾਲ ਕਹਿ ਸਕਦੇ ਹੋ ਜੀ? ਤੁਸੀਂ ਲੋਕਾਂ ਨਾਲ ਜਾ ਕੇ ਮਿਲੇ ਹੋ, ਲੋਕਾਂ ਨਾਲ ਪ੍ਰਚਾਰ ਕੀਤਾ,
ਲੋਕਾਂ ਨਾਲ ਮਿਲੇ ਜੀ ਸਾਰੇ, ਇੱਕ ਗੱਲ ਕਹਿ ਰਹੇ ਸੀ ਪੰਥਕ ਏਰੀਆ, ਜੇ ਆਪਾਂ ਤੁਹਾਨੂੰ ਵੋਟਾਂ ਪਾਊਗੀਆਂ, ਪਰ ਇਹ ਤੇ ਪੰਥਕ ਵੋਟ ਹੈ। ਮੈਂ ਨਹੀਂ ਗੱਲ ਕਹਿਣਾ ਚਾਹੁੰਦਾ, ਪੰਥ ਨੂੰ ਪਾਓ, ਪੰਜ ਸਾਲਾਂ ਵਾਸਤੇ ਪੰਥ ਨੂੰ ਪਾਓ ਨਾ, ਇੱਕ ਸਾਲ ਦੇ ਵਿੱਚ ਥੋੜ੍ਹੀ ਪਾਣੀ ਹੈ। ਇੱਕ ਸਾਲ ਦੇ ਵਿੱਚ ਕੀ ਕਰੂੰਗੇ? ਇੱਕ ਸਾਲ ਤੇ ਕੋਈ ਡਿਵੈਲਪਮੈਂਟ ਹੀ ਨਹੀਂ ਹੋਣੀ। ਇੱਕ ਆਹ ਇੱਕ ਸਾਲ ਮੈਨੂੰ ਦੇ ਕੇ ਦੇਖੋ ਫਿਰ,
ਇੱਕ ਸਾਲ ਤੁਸੀਂ ਕਰ ਦਿਓਗੇ?
ਇੱਕ ਸਾਲ
ਕਰ ਦਿਓਗੇ? ਲਓ ਦੇਖੋ ਤੁਹਾਡੇ ਇੱਧਰ ਤੁਹਾਡੇ ਵੀ ਬੜੇ ਮਤਲਬ ਫੈਨ ਫੋਲੋਇੰਗ ਇੱਧਰ ਵੀ ਬਹੁਤ ਆਈ। ਅੱਛਾ, ਇੱਕ ਸਾਲ ਦੇ ਵਿੱਚ ਹੁਣ ਮੈਨੂੰ ਇਹ ਦੱਸ ਦਿਓ ਕਿ ਇੱਕ ਸਾਲ 'ਚ ਕੀ ਕਰ ਦਿਓਗੇ?
ਜੋ ਕਿਸੇ ਨੇ ਸੋਚ ਵੀ ਨਹੀਂ ਸਕਿਆ, ਮੈਂ ਉਹ ਸੋਚ ਬਦਲ ਦੂੰਗਾ ਲੋਕਾਂ ਦੀ।
ਦੱਸ ਦਿਓ ਮਾੜਾ ਜਿਹਾ ਕੁਛ, ਕੋਈ ਇੱਕ ਅੱਧਾ ਕੋਈ।
ਨਹੀਂ ਜੇ ਮੈਂ ਪਹਿਲਾਂ ਦੱਸਤਾ ਨੇ,
ਦੇਖੋ ਗੱਲਾਂ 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 ਦਾ ਕੜਾਹ ਨਹੀਂ ਬਣਾਉਣਾ ਜੀ ਆਪਾਂ, ਆਪਾਂ ਗੱਲਾਂ ਕੱਢ ਕੇ ਲੈ ਕੇ ਆਉਣੀ, ਸਮਾਂ ਬਹੁਤ ਘੱਟ ਰਹਿ ਗਿਆ, ਗਿਆਰਾਂ ਤਰੀਕ ਸਾਹਮਣੇ ਆ ਗਈ ਪਈ ਆ,
ਮੈਂ ਕਿਹਾ ਜੇ ਡਿਵੈਲਪਮੈਂਟ ਨਾ ਨੂੰ ਜਿਹੜਾ ਬੰਦਾ ਜਿੱਦਾਂ ਕੋਈ ਜਲੰਧਰ, ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ ਆਹ ਸ਼ਹਿਰ ਅੱਗੇ ਨਾ, ਇੱਦਾਂ ਹੀ ਤਰਨ ਤਾਰਨ ਵੀ ਇਹਨਾਂ ਤੋਂ ਇਹ ਇਹਨਾਂ ਦੇ ਨਾਲ ਰਲੇਗਾ।
ਅੱਗੇ ਕਰ ਦਿਓਗੇ
ਹਾਂ ਅੱਗੇ ਕਰਾਂਗੇ। ਇਹਨਾਂ ਨੇ ਤਾਂ ਕਦੇ ਸੋਚਿਆ ਨਹੀਂ ਤਰਨ ਤਾਰਨ ਬਾਰੇ, ਕਿਉਂ ਨਹੀਂ ਸੋਚਿਆ? ਜਿਹੜਾ ਆਂਦਾ ਸਿਆਣਾ ਲੀਡਰ ਵੋਟਾਂ ਲੈ ਕੇ ਜਾਂਦਾ, ਦੁਬਾਰਾ ਪੁੱਛਦਾ ਨਹੀਂ ਉੱਥੇ। ਉੱਥੇ ਕੀ ਗੱਲ, ਇਨਸਾਨ ਨਹੀਂ? ਸਾਡੇ ਭਰਾ ਨੇ ਉੱਥੇ, ਸਾਡੇ ਭਰਾ ਨੇ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਨੇ ਉੱਥੇ।
ਤੁਸੀਂ?
ਯਾਰ ਇਹਨਾਂ ਨੇ ਕਦੀ ਡਿਵੈਲਪਮੈਂਟ ਵਾਸਤੇ ਕਿਉਂ ਨਹੀਂ ਸੋਚਿਆ? ਅੱਜ ਇਹਨਾਂ ਨੂੰ ਤਰਨ ਤਾਰਨ ਯਾਦ ਆ ਗਿਆ, ਕਿਉਂ? ਅੱਜ ਨੀਟੂ ਸਵਾਲ ਕਰਦਾ ਵਾ, ਇੱਕ ਵਾਰੀ ਨੀਟੂ ਨੂੰ ਇੱਕ ਸਾਲ ਦੇ ਕੇ ਦੇਖੋ। ਉਹ ਤਰਨ ਤਾਰਨ ਦੇ ਵਿੱਚ ਦੇਖੋ, ਆਪਾਂ ਇਹ ਨਹੀਂ ਕਹਿੰਦੇ, ਇੱਕ ਵਾਰ ਸਾਨੂੰ ਇੱਕ ਮੌਕਾ ਦੇਣ ਤੇ ਜੇ ਮੈਂ ਇਤਿਹਾਸ ਨਾ ਬਦਲ ਸਕਿਆ ਤੇ ਜੁੱਤੀਆਂ ਲਾਹ ਲਾ ਕੇ ਮਾਰਿਓ।